ਅਗਲੀ ਗੱਲ ਖੇਡ ਮੈਦਾਨ ਚੋਂ।
ਹਾਂਜੀ, ਮੁਹੰਮਦ ਹੁਸੈਨ ਪਹਿਲਵਾਨ ਮਲੇਰਕੋਟਲਾ, ਰਣਵੀਰ ਪਹਿਲਵਾਨ ਜੀ ਕੁਸ਼ਤੀ ਅਖਾੜਾ ਰਾਈਏਵਾਲ, ਇਹ ਵੀ ਪਹਿਲਵਾਨ ਆਪਦੇ ਆਪ ਨੂੰ ਗਰਮਾ ਕੇ ਤਿਆਰ ਰਹਿਣਗੇ ਅਗਲੀ ਕੁਸ਼ਤੀ ਦੇ ਲਈ। ਉਧਰ ਸ਼੍ਰੀ ਮਾਨ ਸੰਤ ਬਾਬਾ ਬੂਟੀ ਦਾਸ ਜੀ ਭੂਤਨ ਵਾਲੇ ਮਹਾਂਪੁਰਸ਼ ਬਾਬਾ ਜੀ ਫਤਿਹ ਸਾਂਝੀ ਕਰਦੇ ਆ ਜੀ, ਬਹੁਤ ਪਿਆਰ ਬਖਸ਼ਦੇ ਨੇ ਪਹਿਲਵਾਨਾਂ ਨੂੰ। ਅਖਾੜੇ ਪਾਸ ਵਿੱਚ ਪਹੁੰਚੇ ਨੇ, ਤਹਿ ਦਿਲੋਂ ਧੰਨਵਾਦ ਕਰਦੇ ਆ। ਕਹਿੰਦਾ ਚਲੋ ਸੰਤਾਂ ਦੇ ਦੁਆਰੇ ਸੀਨਾ ਸਰਦ ਹੋਵੇ, ਜਿੱਥੇ ਵਗੇ ਵਿਵੇਕ ਦੀ ਗੰਗ ਹੈ ਜੀ, ਜਨਮਾਂ ਜਨਮਾਂ ਦੇ ਦੁੱਖਾਂ ਨੂੰ ਕੱਟ ਦਿੰਦੇ, ਗੂੜਾ ਚਾੜ੍ਹਦੇ ਪ੍ਰੇਮ ਦਾ ਰੰਗ ਹੈ ਜੀ। ਭਾਵੇਂ ਪੁੱਛ ਲੋ ਵੇਦ ਵਿਵੇਕੀਆਂ ਨੂੰ, ਉਹ ਵੀ ਭਾਲਦੇ ਸੰਤਾਂ ਦਾ ਸੰਗ ਹੈ ਜੀ। ਸਾਈਂ ਦਾਸ ਬਹਿ ਕੇ ਕਿਤੇ ਭਜਨ ਕਰ ਲੈ, ਦੇਹੀ ਜਾਣ ਲੈ ਕੱਚ ਦੀ ਵੰਗ ਹੈ ਜੀ, ਦੇਹੀ ਜਾਣ ਲੈ ਕੱਚ ਦੀ ਵੰਗ ਹੈ ਜੀ। ਚਲੋ ਸੰਤਾਂ ਦੇ ਦੁਆਰੇ ਸੀਨਾ ਸਰਦ ਹੋਵੇ, ਜਿੱਥੇ ਵਗੇ ਵਿਵੇਕ ਦੀ ਗੰਗ ਹੈ ਜੀ। ਸੰਤ ਮੰਡਲੀ ਪਹੁੰਚੀ ਹੈ, ਸੰਤ ਬਾਬਾ ਬੂਟੀ ਦਾਸ ਜੀ ਅਖਾੜੇ ਪਾਤਸ਼ਾਹ ਵਿੱਚ ਪਹੁੰਚੇ ਨੇ। ਸਮੁੱਚੀ ਪ੍ਰਬੰਧਕ ਕਮੇਟੀ ਵੱਲੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਮੁਹੰਮਦ ਹੁਸੈਨ ਪਹਿਲਵਾਨ ਜੀ ਮਲੇਰਕੋਟਲਾ, ਰਣਵੀਰ ਪਹਿਲਵਾਨ ਜੀ ਕੁਸ਼ਤੀ ਅਖਾੜਾ ਰਾਈਏਵਾਲ, ਇਹ ਵੀ ਪਹਿਲਵਾਨ ਆਪਦੇ ਆਪ ਨੂੰ ਗਰਮਾ ਕੇ ਤਿਆਰ ਰਹਿਣਗੇ ਅਗਲੀ ਕੁਸ਼ਤੀ ਦੇ ਲਈ ਜੀ।
ਉਧਰ ਮਹੰਤ ਬਾਬਾ ਬੂਟੀ ਦਾਸ ਜੀ, ਬਾਬਾ ਜੀ ਰਿਕੁਐਸਟ ਹੈ ਜੀ, ਅਗਲੇ ਸਾਲ ਜਦੋਂ ਬਾਬੇ ਨਾਨਕ ਦੀ ਕਿਰਪਾ ਦੇ ਨਾਲ, ਬਾਬਾ ਝਾੜੂ ਦਾਸ ਜੀ ਦੀ ਕਿਰਪਾ ਸਦਕਾ ਜਦੋਂ ਮੇਲਾ ਹੋਊਗਾ, ਆਪਾਂ ਭਾਵੇਂ ਛੋਟੇ ਭਲਵਾਨ ਬੁਲਾ ਕੇ, ਵੀਹ ਭਲਵਾਨ ਬੁਲਾ ਕੇ, ਆਪਾਂ ਬਾਬੇ ਭਾਈ ਝਾੜੂ ਜੀ ਦੀ ਯਾਦ ਵਿੱਚ ਜਿਹੜਾ ਤੁਸੀਂ ਮੇਲਾ ਕਰਾਉਂਦੇ ਹੋ, ਆਪਾਂ ਉੱਥੇ ਇਹਨਾਂ ਭਲਵਾਨਾਂ ਦੀਆਂ ਕੁਸ਼ਤੀਆਂ ਵੀ, ਮੈਂ ਕਿਉਂਕਿ ਬਾਬਾ ਜੀ ਮੇਰੀ ਨਹੀਂ ਮੋੜਦੇ, ਕਿਉਂਕਿ ਮੈਂ ਛੋਟਾ ਹੁੰਦਾ ਸਾਰਾ ਜੀ ਰਿਹਾਗਾ।
ਹੈਲੋ,
ਅਸੀਂ ਬਾਬਾ ਜੀ ਦਾ ਧੰਨਵਾਦ ਕਰ ਰਹੇ ਹਾਂ। ਬਾਬਾ ਜੀ, ਆਪਾਂ ਕੁਸ਼ਤੀ ਦੰਗਲ ਕਰਾਉਣਾ ਅਗਲੇ ਸਾਲ, ਅਸੀਂ ਰਿਕੁਐਸਟ ਕਰ ਰਹੇ ਹਾਂ ਹੱਥ ਬੰਨ੍ਹ ਕੇ ਬਾਬਾ ਬੂਟੀ ਦਾਸ ਜੀ।
ਹਾਂ ਗੋਪੀ ਬਾਬਾ ਜੀ ਕਹਿੰਦੇ ਕੋਈ ਚੱਕਰ ਹੀ ਨਹੀਂ, ਬਸ ਤਿਆਰ ਹੈ। ਧਰਮਿੰਦਰ ਸਿੰਘ, ਧਰਮਿੰਦਰ ਸਰਪੰਚ ਸੋਨੀ ਵੀਰੇ, ਧਰਮਿੰਦਰ ਦਾ ਸਨਮਾਨ ਸਾਡੇ ਧਰਮਿੰਦਰ ਸਰਪੰਚ ਸਾਹਿਬ, ਉਹਨਾਂ ਦਾ ਮਾਨ ਸਨਮਾਨ ਜਿਹੜਾ ਹੈ ਉਹ ਕੀਤਾ ਜਾਵੇਗਾ। ਮੇਰੀ ਬੇਨਤੀ ਹੈ ਸਰਪੰਚ ਸਾਹਿਬ ਉਹਨਾਂ ਨੂੰ, ਲੈ ਵੀ ਜੱਸੇ ਬਾਈ ਔਰ ਸਾਡੇ ਹਾਂ ਚੱਕ ਵਾਲਾ ਪਿੰਡ ਹੈ ਧਰਮਿੰਦਰ ਦਾ, ਉਧਰ ਸਾਡੇ ਸ੍ਰੀਮਾਨ ਸੰਤ ਬਾਬਾ ਬੂਟੀ ਦਾਸ ਜੀ ਮਹਾਰਾਜ ਡੇਰਾ ਭਾਈ ਝਾੜੂ ਤੋਂ ਵੱਡਾ ਮੇਲਾ ਹੋਇਆ ਹੈ ਔਰ ਮੇਰੇ ਵੀਰੋ ਸਤਿਕਾਰ ਹੈ। ਧਰਮਿੰਦਰ ਜੀ ਆਇਓ, ਧਰਮਿੰਦਰ ਜੀ ਦਾ ਸਨਮਾਨ ਸੋਨੀ ਵੀਰੇ ਆਪਾਂ ਕਰ ਦਈਏ ਜੀ। ਬਹੁਤ ਧੰਨਵਾਦ।
ਮੁਹੰਮਦ ਹੁਸੈਨ ਪਹਿਲਵਾਨ ਮਲੇਰਕੋਟਲਾ ਤੇ ਰਣਵੀਰ ਪਹਿਲਵਾਨ ਕੁਸ਼ਤੀ ਅਖਾੜਾ ਰਾਈਏਵਾਲ।
ਧਰਮਿੰਦਰ ਸਰਪੰਚ ਚੱਕ, ਇਹਨਾਂ ਦੀ ਨਾਜ਼ਰ ਜੀ ਉਹਨਾਂ ਉਹਨਾਂ ਨਾਲ ਅੜੀ ਹੈ ਜਿਹੜਾ ਬੱਬੂ ਮਾਨ ਨੇ ਕਿਹਾ ਸੀ ਵੀ ਸੁਰਗਾਂ ਪੱਟ ਕੇ ਲੰਘ ਗਏ ਅਗਲੇ, ਫਿਰ ਕਾਹਨੂੰ ਡੱਕਦੀਆਂ ਜੇਲ੍ਹਾਂ। ਸਾਡੇ ਧਰਮਿੰਦਰ ਸਰਪੰਚ ਹੋਣੀ ਸਾਡੇ ਬਹੁਤ ਪਿਆਰੇ ਦੋਸਤ ਨੇ, ਕਿਉਂਕਿ ਅੱਜ ਸਾਡੇ ਸੋਨੀ ਭਲਵਾਨ ਦੇ ਨਿੱਘੇ ਜਿਹੇ ਸੱਦੇ ਨੂੰ ਕਬੂਲਦੇ ਆ ਸਾਡੇ ਦਰਮਿਆਨ ਪੁੱਜੇ ਨੇ, ਅਸੀਂ ਬਹੁਤ ਧੰਨਵਾਦ ਕਰ ਰਹੇ ਹਾਂ। ਹਰ ਇੱਕ ਇਨਸਾਨ ਨਾਲ ਖੜਨ ਵਾਲਾ ਬੰਦਾ ਹੈ ਧਰਮਿੰਦਰ ਸਰਪੰਚ। ਆਪਣੇ ਪਿੰਡ ਦੇ ਵਿੱਚ ਬਹੁਤ ਕਬੱਡੀ ਕੱਪ ਕਰਵਾਇਆ, ਚੱਕ ਵਾਲਾ ਪਿੰਡ, ਗੁਆਂਢ ਪਿੰਡ ਹੈ, ਅਸੀਂ ਬਹੁਤ ਧੰਨਵਾਦ ਕਰ ਰਹੇ ਹਾਂ ਜੀ।
ਹਾਂਜੀ, ਹੱਥ ਜੋੜ ਕੇ ਬੇਨਤੀ ਆ, ਪ੍ਰਿਤਪਾਲ ਪਹਿਲਵਾਨ ਜੀ ਫਗਵਾੜਾ, ਝੰਡੀ ਦਾ ਦਾਅਵੇਦਾਰ ਪਹਿਲਵਾਨ, ਹੱਥ ਜੋੜ ਕੇ ਬੇਨਤੀ ਹੈ ਵੀ ਉਹ ਅਖਾੜੇ ਪਾਤਸ਼ਾਹ ਦੀ ਹਜ਼ੂਰੀ 'ਚ ਪਹੁੰਚਣ ਦੀ ਕਿਰਪਾਲਤਾ ਕਰੋ।
ਹਾਂਜੀ, ਕਹਿੰਦੇ ਵੀ ਦੋ ਝੰਡੀ ਦੀਆਂ ਬਰਾਬਰ ਦੀਆਂ ਕੁਸ਼ਤੀਆਂ ਨੇ, ਜਾਣਕਾਰੀ ਮਿਲੀ ਹੈ। ਤੇ ਕਮਲਜੀਤ ਪਹਿਲਵਾਨ ਜੀ ਝੰਡੀ ਦਾ ਦਾਅਵੇਦਾਰ ਪਹਿਲਵਾਨ ਪਹੁੰਚ ਚੁੱਕਿਆ ਹੈ ਤੇ ਪ੍ਰਿਤਪਾਲ ਪਹਿਲਵਾਨ ਜੀ ਫਗਵਾੜਾ, ਸਰਦਾਰ ਸਿੰਦਰਪਾਲ ਸਿੰਘ ਜੀ ਥਾਣੇਦਾਰ ਸਾਹਿਬ ਦਾ ਬੇਟਾ, ਬਲਬੀਰ ਪਹਿਲਵਾਨ ਦਾ ਭਾਣਜਾ, ਵਿਰਸੇ ਚੋਂ ਮਿਲੀ ਹੈ ਪਹਿਲਵਾਨੀ, ਅੱਜ ਹਿੰਦੁਸਤਾਨ ਦੇ ਦੰਗਲਾਂ ਵਿੱਚ ਤੂਤੀ ਬੋਲਦੀ ਹੈ। ਤੇ ਮੈਂ ਨਿਮਰਤਾ ਸਹਿਤ ਬੇਨਤੀ ਕਰਦਾ, ਪ੍ਰਿਤਪਾਲ ਪਹਿਲਵਾਨ ਜੀ ਫਗਵਾੜਾ ਛੇਤੀ ਤੋਂ ਛੇਤੀ ਅਖਾੜੇ ਪਾਤਸ਼ਾਹ ਵਿੱਚ ਪਹੁੰਚੋ। ਮੁਹੰਮਦ ਹੁਸੈਨ ਪਹਿਲਵਾਨ ਜੀ ਮਲੇਰਕੋਟਲਾ, ਰਣਵੀਰ ਪਹਿਲਵਾਨ ਜੀ ਕੁਸ਼ਤੀ ਅਖਾੜਾ ਰਾਈਏਵਾਲ, ਦੋਨੇ ਪਹਿਲਵਾਨ ਆਪਦੇ ਆਪ ਨੂੰ ਵਰਮਾ ਕੇ ਛੇਤੀ ਤੋਂ ਛੇਤੀ ਅਖਾੜੇ ਪਾਤਸ਼ਾਹ ਦੀ ਹਜ਼ੂਰੀ 'ਚ ਪਹੁੰਚਣ ਦੀ ਕਿਰਪਾਲਤਾ ਕਰੋ।
ਬਹੁਤ ਬਹੁਤ ਧੰਨਵਾਦ ਜੀ ਸਾਡੇ ਨਾਜਰ ਭਲਵਾਨ ਜੀ ਉਹਨਾਂ ਦਾ। ਸੋਨੀ ਜੀ, ਸੋਨੀ ਭਲਵਾਨ ਸਾਡੇ ਸੋਨੀ ਸਰਪੰਚ ਬਹੁਤ ਸਤਿਕਾਰਯੋਗ ਵੀਰ ਹੈ। ਔਰ ਬਾਬਾ ਬੋਟੀ ਦਾਸ ਜੀ ਮਹਾਰਾਜ ਆਇਆ ਹੈ, ਉਹਨਾਂ ਨੂੰ ਅਸੀਂ ਜੀ ਆਖਦੇ ਆ ਔਰ ਸਤਿਕਾਰ ਹੈ। ਅਗਲੀ ਗੱਲ ਖਾੜੇ ਪਾਸਾ ਚੋਂ।
ਵਾਹ ਜੀ ਵਾਹ, ਬਹੁਤ ਵਧੀਆ ਬਈ। ਅੱਜ ਸਿੱਧ ਬਾਬਾ ਵੱਡੇ ਵਡੇਰੇ ਉਹਨਾਂ ਦੇ ਪਵਿੱਤਰ ਸਥਾਨਾਂ ਦੇ ਉੱਤੇ ਇਹ ਕੁਸ਼ਤੀ ਦੰਗਲ ਹੋ ਰਹੀ ਹੈ। ਕਹਿੰਦਾ ਤਾਜਦਾਰਾਂ ਦੇ ਨਾ ਅਮੀਰਾਂ ਦੇ, ਆਓ ਮੇਲੇ ਲੱਗਦੇ ਸਾਧੂ ਸੰਤ ਫਕੀਰਾਂ ਦੇ, ਮੇਲੇ ਲੱਗਦੇ ਸਾਧੂ ਸੰਤ ਫਕੀਰਾਂ ਦੇ, ਜਿਨ੍ਹਾਂ ਇਸ਼ਕ ਨਮਾਜ਼ਾਂ ਪੜ੍ਹੀਆਂ ਉਹ ਕਦੇ ਨਹੀਂ ਮਰਦੇ। ਆਓ ਬਲੀਆਂ ਦੇ ਦਰਬਾਰਾਂ ਉੱਤੇ ਦੇਖ ਲੋ ਦੀਵੇ ਬਲਦੇ, ਬਲੀਆਂ ਦੇ ਦਰਬਾਰਾਂ ਉੱਤੇ ਦੇਖ ਲੋ ਦੀਵੇ ਬਲਦੇ।
ਹੈਲੋ ਭਲਵਾਨ ਜੀ,
ਅਗਲੀ ਗੱਲ ਸਾਡੇ ਸਾਥੀ ਕਮੈਂਟੇਟਰ।
ਉਧਰ ਸਾਡੇ ਦਰਮਿਆਨ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਜਸਵੰਤ ਸਿੰਘ ਜੀ ਗੱਜਣ ਮਾਜਰਾ ਸਾਹਿਬ, ਐਮਐਲਏ ਸਾਹਿਬ ਹਲਕਾ ਅਮਰਗੜ੍ਹ, ਉਹ ਵੀ ਸਾਡੇ ਦਰਮਿਆਨ ਤਸ਼ਰੀਫ ਫਰਮਾ ਹੋ ਰਹੇ ਨੇ। ਅਸੀਂ ਇਸ ਬਹੁਤ ਸਵਾਗਤ ਕਰ ਰਹੇ ਹਾਂ ਸਰਦਾਰ ਜਸਵੰਤ ਸਿੰਘ ਜੀ ਗੱਜਣ ਮਾਜਰਾ ਸਾਹਿਬ, ਸਾਡੇ ਬਹੁਤ ਹੀ ਸਤਿਕਾਰਯੋਗ ਸ਼ਖਸੀਅਤ ਨੇ, ਔਖੇ ਸੌਖੇ ਟਾਈਮ ਖੜਨ ਵਾਲੀ ਸ਼ਖਸੀਅਤ ਸਾਡੇ ਸਰਦਾਰ ਜਸਵੰਤ ਸਿੰਘ ਜੀ ਗੱਜਣ ਮਾਜਰਾ ਸਾਹਿਬ, ਜਸਪ੍ਰੀਤ ਜੱਸਾ ਜੀ ਔਰ ਨਾਲ ਸਾਡੇ ਸੋਨੀ ਭਲਵਾਨ, ਉਹਨਾਂ ਦੀ ਸਾਰੀ ਟੀਮ ਨੂੰ ਬੇਨਤੀ ਹੈ ਕਿ ਆਪਾਂ ਗੱਜਣ ਮਾਜਰਾ ਸਾਹਿਬ ਨੂੰ ਬੜੇ ਪਿਆਰ ਸਤਿਕਾਰ ਦੇ ਨਾਲ ਜਿਹੜਾ ਮੰਚ ਵੱਲ ਲੈ ਕੇ ਆਵਾਂਗੇ। ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਜਸਵੰਤ ਸਿੰਘ ਜੀ ਗੱਜਣ ਮਾਜਰਾ ਔਰ ਸਾਡੇ ਹੈਪੀ ਨੰਗਲ ਜੀ, ਜੋ ਕਿ ਚੇਅਰਮੈਨ ਨੇ ਮਾਰਕੀਟ ਕਮੇਟੀ ਅਮਰਗੜ੍ਹ ਦੇ, ਉਹ ਵੀ ਸਾਡੇ ਵੀਰ ਵਿਸ਼ੇਸ਼ ਤੌਰ ਤੇ ਹਾਜ਼ਰੀ ਲਗਵਾ ਰਹੇ ਨੇ। ਅਸੀਂ ਬਹੁਤ ਧੰਨਵਾਦ ਕਰ ਰਹੇ ਹਾਂ ਹੈਪੀ ਨੰਗਲ ਜੀ ਔਰ ਸਰਦਾਰ ਜਸਵੰਤ ਸਿੰਘ ਜੀ ਗੱਜਣ ਮਾਜਰਾ ਸਾਹਿਬ ਸਾਡੇ ਬਹੁਤ ਸਤਿਕਾਰਯੋਗ ਸ਼ਖਸੀਅਤ ਨੇ। ਅਸੀਂ ਇੱਥੇ ਪੁੱਜਣ ਤੇ ਗੱਜਣ ਮਾਜਰਾ ਸਾਹਿਬ ਦਾ ਅਸੀਂ ਬਹੁਤ ਸਵਾਗਤ ਕਰ ਰਹੇ ਹਾਂ। ਸਮੁੱਚੀ ਗ੍ਰਾਮ ਪੰਚਾਇਤ, ਇਲਾਕੇ ਦੀਆਂ ਸੰਗਤਾਂ ਔਰ ਸਾਰੇ ਕੁਸ਼ਤੀ ਪ੍ਰੇਮੀਆਂ ਵੱਲੋਂ ਗੱਜਣ ਮਾਜਰਾ ਸਾਹਿਬ ਤੁਹਾਡਾ ਬਹੁਤ ਬਹੁਤ ਸਵਾਗਤ ਔਰ ਨਾਲ ਰਿੱਪੀ ਨੰਬਰਦਾਰ ਹੋਣੀ ਬਹੁਤ ਸਵਾਗਤ ਕਰ ਰਹੇ ਨੇ। ਬਹੁਤ ਬਹੁਤ ਧੰਨਵਾਦ।
ਵਾਹ ਜੀ ਵਾਹ। ਲਓ ਜੀ, ਮੰਚ ਦੇ ਉੱਤੇ ਸਾਡੀਆਂ ਮਹਾਨ ਸ਼ਖਸੀਅਤਾਂ ਪਹੁੰਚ ਚੁੱਕੀਆਂ ਨੇ।
ਸਰਦਾਰ ਜਸਵੰਤ ਸਿੰਘ ਜੀ ਗੱਜਣ ਮਾਜਰਾ, ਐਮਐਲਏ ਹਲਕਾ ਮਲੇਰਕੋਟਲਾ, ਅਖਾੜੇ ਪਾਤਸ਼ਾਹ ਵਿੱਚ ਪਹੁੰਚ ਚੁੱਕੇ ਨੇ। ਇਸ ਨਗਰ ਨਾਲ ਬੜਾ ਪਿਆਰ ਹੈ। ਜਦੋਂ ਵੀ ਸਾਡੇ ਬਾਬਾ ਉੱਤਮ ਦਾਸ ਜੀ ਵਰਸੀ ਤੇ, ਬਾਬਾ ਕੇਸਰ ਦਾਸ ਜੀ ਵਰਸੀ ਤੇ ਉਹ ਸਮਾਗਮ ਹੁੰਦੇ ਨੇ ਤਾਂ ਆਪਣੀ ਹਾਜ਼ਰੀ ਭਰਦੇ ਨੇ। ਉਹਨਾਂ ਦਾ ਵੀ ਇੱਥੇ ਪਹੁੰਚਣ ਤੇ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਮੁਹੰਮਦ ਹੁਸੈਨ ਪਹਿਲਵਾਨ ਮਲੇਰਕੋਟਲਾ, ਰਣਵੀਰ ਪਹਿਲਵਾਨ ਕੁਸ਼ਤੀ ਖਾੜਾ ਰਾਈਏਵਾਲ, ਦੋਨੇ ਪਹਿਲਵਾਨ ਆਪਦੇ ਆਪ ਨੂੰ ਗਰਮਾ ਕੇ ਖਾੜੇ ਪਾਤਸ਼ਾਹ ਦੀ ਹਜ਼ੂਰੀ 'ਚ ਪਹੁੰਚਣ ਦੀ ਕਿਰਪਾਲਤਾ ਕਰੋ ਜੀ।
ਬਾਈ ਨਾਲ ਹੀ ਮਨੀ ਪਹਿਲਵਾਨ ਆਲਮਗੀਰ, ਵੱਡੀ ਝੰਡੀ ਵਾਲਾ ਪਹਿਲਵਾਨ ਹੈ, ਬੇਨਤੀ ਇੱਕ ਵਾਰ ਸਲਾਮੀ ਦੇਵੇ ਖਾੜੇ ਨੂੰ ਪਹਿਲਵਾਨ ਮਨੀ ਆਲਮਗੀਰ।
ਹੈਲੋ, ਉਧਰ
ਆ ਫਿਰ ਨੌਜਵਾਨ, ਇੱਕ ਮਿੰਟ ਭਾਜੀ, ਇੱਕ ਮਿੰਟ ਦਿਓ ਬਸ, ਇੱਕ ਸੈਕਿੰਡ। ਲਾਓ ਦਰਸ਼ਕੋ, ਇਹ ਕਹਿੰਦੇ ਵੱਡੀ ਝੰਡੀ ਦਾ ਪਹਿਲਵਾਨ, ਇੱਕ ਵਾਰ ਤਾੜੀਆਂ ਲਾਓ ਜ਼ੋਰਦਾਰ ਮਾਰਨ ਦੇ ਲਈ। ਆ ਕਹਿੰਦੇ ਮਨੀ ਪਹਿਲਵਾਨ ਆਲਮਗੀਰ, ਪਰ ਨਗਰ ਜਿਹੜਾ ਕਿਲਾ ਰਾਏਪੁਰ ਹੈ ਐਸ ਨੌਜਵਾਨ ਦਾ। ਨਾਲ ਹੀ ਅਜੇ ਪਹਿਲਵਾਨ ਕੈਥਲ ਬਈ ਆ ਫਿਰ ਦੇ ਸਲਾਮੀ ਨੌਜਵਾਨ ਦਾ। ਲਾਓ ਦਰਸ਼ਕੋ, ਆਹ ਮੱਲ ਵੀ ਕਹਿੰਦੇ ਵੱਡੀ ਝੰਡੀ ਦਾ ਪੁੱਜਿਆ, ਇੱਕ ਵਾਰ ਤਾੜੀਆਂ ਲਾਓ ਜ਼ੋਰਦਾਰ। ਬਈ ਜਿੰਨੇ ਵਧੀਆ ਮੱਲ ਪੁੱਜੇ ਦਰਸ਼ਕੋ, ਉਹਨੀਆਂ ਤਾੜੀਆਂ ਨਹੀਂ ਵੱਜੀਆਂ। ਇੱਕ ਵਾਰ ਲਾਓ ਜ਼ੋਰਦਾਰ ਤਾੜੀ ਮੱਲਾਂ ਬਈ। ਇਹ ਕਹਿੰਦੇ ਅਜੇ ਪਹਿਲਵਾਨ ਹੈ ਕੈਥਲ ਵਾਲਾ, ਨਾਲ ਹੀ ਪਹਿਲਵਾਨ ਪ੍ਰਿਤਪਾਲ ਫਗਵਾੜਾ। ਪਲੀਜ਼ ਆਵਾਜ਼ ਸੁਣਦੇ ਤਾਂ ਅਖਾੜੇ ਦੇ ਵਿੱਚ ਪੁੱਜਣਾ ਪਹਿਲਵਾਨ ਪ੍ਰਿਤਪਾਲ ਫਗਵਾੜਾ, ਤਾਂ ਜੋ ਆਪਾਂ ਗੇੜਾ ਲਵਾ ਦਈਏ ਮੱਲਾਂ ਦਾ। ਔਰ ਅਗਲੀ ਗੱਲ ਨਾਜ਼ਰ ਪਹਿਲਵਾਨ ਜੀ ਖੇੜੀ।
ਬਹੁਤ ਧੰਨਵਾਦ। ਗੁੱਜਰ ਮਹਿਰਾ ਸਾਹਿਬ ਆਇਆ ਹੈ ਔਰ ਸਾਡੇ ਸੋਨੀ ਸਰਪੰਚ ਬਹੁਤ ਸਤਿਕਾਰ ਦੇ ਯੋਗ ਹੈ ਔਰ ਨਾਲ ਉਧਰ ਸਾਡੇ ਬਾਬਾ ਬੋਟੀ ਦਾਸ ਜੀ ਮਹਾਰਾਜ ਬਹੁਤ ਸਤਿਕਾਰ ਹੈ ਔਰ ਪੁੱਜੇ ਹੈ। ਅਸੀਂ ਉਹਨਾਂ ਦਾ ਇੱਥੇ ਪੁੱਜਣ ਦੇ ਬਹੁਤ ਧੰਨਵਾਦ ਕਰਦੇ ਹਾਂ ਸਮੁੱਚੇ ਪ੍ਰਬੰਧਕਾਂ ਵੱਲੋਂ ਔਰ ਸਮੁੱਚੀਆਂ ਸ਼ਖਸੀਅਤਾਂ ਵੱਲੋਂ। ਹਾਂਜੀ, ਅਗਲੀ ਗੱਲ ਖਾੜੇ ਪਾਸਾ ਨੇ।
ਹੈਰੀ ਭਲਵਾਨ ਜੀ, ਪਰਚੀਆਂ ਬਹੁਤ ਜ਼ਿਆਦਾ, ਦੋ ਦੋ ਕੁਸ਼ਤੀਆਂ ਕਰਵਾ ਲਈਏ। ਇੱਕ ਰੈਫਰੀ ਦਿਓ ਤੁਸੀਂ, ਰੈਫਰੀ ਕੋਈ ਮਰਜ਼ੀ ਦਿਓ, ਕਿ ਸਮਾਂ ਮੈਨੂੰ ਪਤਾ ਲੇਟ ਹੋ ਜਾਣਾ, ਪੈਸੇ ਵੀ ਵੰਡਣੇ ਨੇ। ਬੜੀ ਦੂਰੋਂ ਦੂਰੋਂ ਪਹਿਲਵਾਨ ਆਏ ਨੇ। ਹੱਥ ਜੋੜ ਕੇ ਬੇਨਤੀ ਹੈ, ਸਮੇਂ ਦੀ ਕਦਰ ਕਰੋ। ਇੱਕ ਰੈਫਰੀ ਦਿਓ ਜੀ। ਮੁਹੰਮਦ ਹਸੈਨ ਪਹਿਲਵਾਨ ਮਲੇਰਕੋਟਲਾ, ਰਣਵੀਰ ਪਹਿਲਵਾਨ ਰਾਈਏਵਾਲ, ਦੋਨੇ ਪਹਿਲਵਾਨ ਆਪਦੇ ਆਪ ਨੂੰ ਕਰਵਾ ਕੇ ਪਾਸੇ ਵਿੱਚੋਂ ਵੀ। ਸਾਊਂਡ ਵਾਲੇ ਵੀਰ ਨੂੰ ਬੇਨਤੀ ਹੈ ਵੀ ਥੋੜਾ ਜਿਹਾ ਘੱਟ ਕਰਦਾ। ਸਾਊਂਡ ਬਹੁਤ ਵਧੀਆ, ਬਹੁਤ ਵਧੀਆ ਸਾਊਂਡ ਦੀ ਸੈਟਿੰਗ ਕੀਤੀ ਹੈ। ਸਾਊਂਡ ਵਾਲਿਆਂ ਕਰਾਂ ਕੀ ਸਿਫਤ ਤੇਰੀ, ਤੈਂ ਨਵੇਂ ਬਕਸੇ ਲਾਏ ਹੋਏ ਨੇ। ਆ ਦੂਰੋਂ ਦੂਰੋਂ ਕੁਸ਼ਤੀ ਪ੍ਰੇਮੀ ਸਾਡੇ ਬੋਲਾਂ ਨੂੰ ਸੁਣਨ ਲਈ ਆਏ ਹੋਏ ਨੇ, ਸਾਡੀ ਕਮੈਂਟਰੀ ਸੁਣਨ ਲਈ ਆਏ ਹੋਏ ਨੇ। ਰਾਜੂ ਪਹਿਲਵਾਨ ਜੀ ਪਹੁੰਚ ਚੁੱਕੇ ਨੇ। ਮੁਹੰਮਦ ਹੁਸੈਨ ਪਹਿਲਵਾਨ ਮਲੇਰਕੋਟਲਾ, ਰਾਜੂ ਪਹਿਲਵਾਨ ਨੰਬਰ ਰਿਪੋਰਟ ਕਰੋ ਵੀ। ਰਣਵੀਰ ਪਹਿਲਵਾਨ ਜੀ ਰਾਈਏਵਾਲ। ਪਹਿਲਵਾਨ ਜੀ ਛੇਤੀ ਕਰੋ ਯਾਰ, ਉਦਮ ਕਰਿਆ ਕਰੋ। ਮੌਨਸ ਪਹਿਲਵਾਨ ਜੀ ਮਲੇਰਕੋਟਲਾ, ਨਵਾਜ਼ ਪਹਿਲਵਾਨ ਜੀ ਹਮੀਦ ਕੁਸ਼ਤੀ ਖਾੜਾ, ਇਹ ਵੀ ਪਹਿਲਵਾਨ ਆਪਣੇ ਆਪ ਨੂੰ ਗਰਮਾ ਕੇ ਤਿਆਰ ਰਹਿਣਗੇ ਅਗਲੀ ਕੁਸ਼ਤੀ ਦੇ ਲਈ। ਬਹੁਤ ਵਧੀਆ ਕੁਸ਼ਤੀਆਂ ਚੱਲਦੀਆਂ ਹੋਈਆਂ। ਕੁਸ਼ਤੀ ਪ੍ਰੇਮੀ ਕੁਸ਼ਤੀ ਦਾ ਆਨੰਦ ਮਾਣਦੇ ਹੋਏ ਕਹਿੰਦਾ, ਚਾਹ ਦੇ ਗਿੱਜੇ ਲਾਗੇ ਫੀਮ ਨੂੰ ਸਵਾਦ ਛੱਡੇ ਨਹੀਂ ਜਾਂਦੇ, ਬਹੁਤੇ ਮੁੱਲ ਲੈਂਦੇ ਥੋੜੀ ਸੀਤ ਦੀ ਖਾਂਦੇ। ਪਹਿਲਾਂ ਵੀਰੋ ਦਾਣੇ ਵੇਚਦੇ, ਮਗਰੋਂ ਵੇਚਦੇ ਭਾਂਡੇ। ਜਿਹੜਾ ਘਰਾਂ ਤੇ ਹੱਥ ਖੁੱਲ ਜਾਂਦਾ ਉਹ ਜਮਾ ਹੀ ਫੇਰ ਤੇ ਮਾਂਜੇ। ਟੁੱਕ ਦਾ ਫਿਕਰ ਪਿਆ ਕਿੱਥੋਂ ਭਾਲਦਾ ਤੜਕਵੇਂ ਆਂਡੇ, ਟੁੱਕ ਦਾ ਫਿਕਰ ਪਿਆ ਕਿੱਥੋਂ ਭਾਲਦਾ ਤੜਕਵੇਂ ਆਂਡੇ। ਨੌਜਵਾਨ ਵੀਰੋ ਜਾਗੋ, ਨਸ਼ੇ ਤਿਆਗੋ। ਨਸ਼ਿਆਂ ਨੂੰ ਭਜਾਉਣ ਦਾ ਇੱਕ ਬਹੁਤ ਵਧੀਆ ਉਪਰਾਲਾ ਹੈ। ਸਰਦਾਰ ਤੇਜਵਿੰਦਰ ਸਿੰਘ ਜੀ, ਸੀਏ ਬਲਾਕ ਅਹਿਮਦਗੜ੍ਹ, ਉਹਨਾਂ ਦਾ ਵੀ ਇੱਥੇ ਪਹੁੰਚੇ ਤੇ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਰਦਾਰ ਕੁਲਵੰਤ ਸਿੰਘ ਜੀ, ਸੀਓ ਬਲਾਕ ਅਹਿਮਦਗੜ੍ਹ, ਉਹ ਵੀ ਖਾੜੇ ਪਾਸੇ ਵਿੱਚ ਪਹੁੰਚੇ ਨੇ। ਸਰਦਾਰ ਨਿਰਭੈ ਸਿੰਘ ਜੀ।